जो कामहि मकर रंजन को सब दूलहु देखि दंपति।
मंगल भवन अमंगल हारी अमी के बलि बंदी बैठे पर तनु पुलक पुनि पुनि देखि छाहु राम विवाह सिय राम अवलो।
ਟਰੱਕ ਯੂਨੀਅਨ ਨੰਗਲ ਜਿਹੜੇ ਸਾਡੇ ਆਪਰੇਟਰ ਹੈ, ਇਹ ਅਲੱਗ-ਅਲੱਗ ਸਮੇਂ ਪਰ ਅਲੱਗ-ਅਲੱਗ ਧਾਰਮਿਕ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ, ਜਿਹਦੇ ਵਿੱਚ ਪਿਛਲੇ ਸਾਲ ਵੀ ਅੱਜ ਕੇ ਦਿਨ ਇੱਥੇ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਦਾ ਸਥਾਪਨਾ ਦਾ ਪ੍ਰੋਗਰਾਮ ਸੀ, ਉਹਦੇ ਉਪਲਕਸ਼ ਵਿੱਚ ਇਸ ਵਾਰ ਮਨਾਇਆ ਇਹਨਾਂ ਨੇ। ਔਰ ਪਿੱਛੇ ਜਿਹਾ ਇਹਨਾਂ ਨੇ ਰੱਖਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰੋਗਰਾਮ, ਹੁਣ ਰਮਾਇਣ ਦਾ ਪ੍ਰੋਗਰਾਮ ਸੀ, ਅੱਜ ਪਾਠ ਸੀ ਤੇ ਲੰਗਰ ਵਰਤ ਰਿਹਾ। ਸੋ ਇਹ ਸਾਰੇ ਲੋਕ ਇਕੱਠੇ ਹੋ ਕੇ ਆਪਸ ਵਿੱਚ ਸਾਂਝੇ ਤੌਰ ਪਰ ਪਰਮਾਤਮਾ ਅੱਗੇ ਬੇਨਤੀ ਕਰਦੇ ਰਹਿੰਦੇ ਨੇ ਕਿ ਸਾਡਾ ਸਾਰਿਆਂ ਦਾ ਕੰਮ ਚੱਲਦਾ ਰਹੇ, ਇਲਾਕੇ ਵਿੱਚ ਸੁੱਖ ਸ਼ਾਂਤੀ ਰਹੇ। ਸੋ ਸਾਰਿਆਂ ਦਾ ਧੰਨਵਾਦ ਜਿਹੜੇ ਲੋਕ ਪਰਮਾਤਮਾ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਇਦਾਂ ਦੇ ਪ੍ਰੋਗਰਾਮ ਕਰਾਉਂਦੇ ਰਹਿੰਦੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਪਿਛਲੇ ਸਾਲ ਪ੍ਰਭੂ ਸ਼੍ਰੀ ਰਾਮ 700 ਸਾਲ ਬਾਅਦ ਆਪਣੀ ਜਗ੍ਹਾ ਤੇ ਬਿਰਾਜਮਾਨ ਹੋਏ ਸੀਗੇ, ਜਿਹਦੇ ਵਿੱਚ ਪੂਰੇ ਵਿਸ਼ਵ ਵਿੱਚ ਖੁਸ਼ੀ ਦਾ ਮਾਹੌਲ ਸੀਗਾ ਤੇ ਹਰ ਜਗ੍ਹਾ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀਗਾ। ਰਮਾਇਣ ਪਾਠ ਹੋ ਰਹੇ ਤੇ ਹਵਨ ਹੋ ਰਹੇ ਤੇ ਯੱਗ ਹੋ ਰਹੇ ਤੇ। ਅੱਜ ਅਸੀਂ ਇੱਕ ਸਾਲ ਬਾਅਦ ਫੇਰ ਪ੍ਰਭੂ ਸ਼੍ਰੀ ਰਾਮ ਜੀ ਨੂੰ ਯਾਦ ਕਰਕੇ ਉਹੀ ਖੁਸ਼ੀਆਂ ਦਿਨ ਦੁਬਾਰਾ ਫੇਰ ਮਨਾ ਰਹੇ, ਜਿਹਦੇ ਕਰਕੇ ਕੱਲ ਸਵੇਰੇ ਰਮਾਇਣ ਦਾ ਪਾਠ ਰੱਖਿਆ ਗਿਆ ਸੀਗਾ ਤੇ ਹੁਣ ਹਵਨ ਯੱਗ ਦੇ ਨਾਲ ਸੰਪੰਨ ਹੋਇਆ ਏ ਤੇ ਨਾਲ ਹੀ ਅਟੁੱਟ ਲੰਗਰ ਵਰਤ ਰਿਹਾ ਏ। ਸਾਡੀ ਯੂਨੀਅਨ ਦੇ ਵੱਲੋਂ ਇਹ ਉਪਰਾਲਾ ਯੂਨੀਅਨ ਦੀ ਖੁਸ਼ਹਾਲੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਲਈ ਕੀਤਾ ਗਿਆ ਏ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ ਇਹ ਹਵਨ ਯੱਗ ਦੇ ਨਾਲ, ਇਹ ਆਹੂਤੀ ਦੇ ਨਾਲ ਕਿ ਹੇ ਪ੍ਰਭੂ ਸ਼੍ਰੀ ਰਾਮ, ਇਹ ਸਾਡੀ ਜਿਹੜੀ ਯੂਨੀਅਨ ਹੈ, ਇਹਨੂੰ ਇੰਨਾ ਅੱਗੇ ਲੈ ਕੇ ਜਾਇਓ, ਸਾਡੇ ਇਲਾਕੇ ਦੀ ਇੰਡਸਟਰੀ ਨੂੰ ਇੰਨਾ ਅੱਗੇ ਲੈ ਕੇ ਜਾਇਓ, ਸਾਡੇ ਇਲਾਕੇ 'ਚ ਜੋ ਰਾਮ ਰਾਜ્ય ਉਸ ਵੇਲੇ ਤੁਹਾਡਾ ਸੀਗਾ, ਅੱਜ ਉਹ ਰਾਮ ਰਾਜ્ય ਦੁਬਾਰਾ ਲੌਟੇ, ਲੋਕਾਂ 'ਚ ਪਿਆਰ ਹੋਵੇ, ਲੋਕ ਰੱਬ ਦਾ ਸਿਮਰਨ ਕਰਨ, ਇੱਕ ਦੂਜੇ ਦਾ ਚੰਗਾ ਮੰਗਣ, ਉਹਦੀ ਕਾਮਨਾ ਨੂੰ ਕਰਕੇ ਅੱਜ ਇਹ ਲੰਗਰ ਜਿਹੜਾ ਹੈਗਾ ਚੱਲ ਰਿਹਾ ਏ। ਇਹ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਏ। ਇਹ ਰਮਾਇਣ ਦਾ ਜਿਹੜਾ ਪਾਠ ਹੈ ਉਹ ਸੰਪੂਰਨ ਕੀਤਾ ਗਿਆ ਏ ਤੇ ਨਾਲ ਹਵਨ ਯੱਗ ਕੀਤਾ ਜਾ ਰਿਹਾ ਏ। ਇਹਦੀ ਕਾਮਨਾ ਨਾਲ ਮੈਂ ਪ੍ਰਭੂ ਸ਼੍ਰੀ ਰਾਮ ਜੀ ਅੱਗੇ ਦੁਬਾਰਾ ਫੇਰ ਹੱਥ ਜੋੜ ਕੇ ਇਹ ਅਰਦਾਸ ਕਰਦਾ, ਹੇ ਪ੍ਰਭੂ ਸ਼੍ਰੀ ਰਾਮ, ਸਾਡੀ ਯੂਨੀਅਨ ਦੇ ਉੱਪਰ ਐਡਾ ਆਪਣਾ ਮਿਹਰ ਭਰਿਆ ਹੱਥ ਰੱਖਿਓ ਕਿ ਇੱਥੇ ਬਹੁਤ ਖੁਸ਼ਹਾਲੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਹਰ ਇੱਕ ਬੰਦੇ ਦੇ ਮਨ 'ਚ ਖੁਸ਼ੀ ਹੋਵੇ। ਇਸੀ ਕਾਮਨਾ ਨਾਲ ਮੈਂ ਬਹੁਤ ਬਹੁਤ ਅਰਦਾਸ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।